ਸਾਡੀ ਐਂਟਰੀ khalsa panth ਦੇ ਵਿੱਚ, khalsa panth ਦੀਆਂ ਸੇਵਾਵਾਂ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਕੋਲੋਂ ਜਦੋਂ ਆਪਾਂ ਖੰਡੇ ਬਾਟੇ ਕੀ ਪਾਹੁਲ ਛਕੀ ਸੀ, ਉਦਣ ਹੋਈ ਸੀਗੀ, ਉਦਣ ਹੋਈ ਸਾਡੀ ਐਂਟਰੀ, ਉਦਣ ਸਾਡੀ ਐਂਟਰੀ ਹੋਈ। ਸਾਨੂੰ ਚੇਤੇ ਆ ਜਾਵੇ ਕਿ ਅੱਜ ਤੋਂ ਤੁਸੀਂ ਇੱਕ ਪਰਿਵਾਰ ਦੇ ਮੈਂਬਰ ਬਣੇ ਹੋ ਖਾਲਸਾ ਜੀ। ਘਾਟਾਂ ਹੈਗੀਆਂ ਨੇ, ਸਾਡੇ ਸਾਰਿਆਂ ਵਿੱਚ ਹੈਗੀਆਂ ਨੇ, ਦੀਂਹਦੀਆਂ ਕਈ ਤੇ ਕਈ ਨਹੀਂ ਦੀਂਹਦੀਆਂ, ਪਰ ਬਾਵਜੂਦ ਇਹਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਿੱਦਾਂ ਆਪਾਂ ਡਿਸਕਸ਼ਨ ਕਰਦੇ ਹਾਂ, ਇੱਦਾਂ ਕਰ ਲਿਆ ਕਰੀਏ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ। ਬਹੁਤ ਜ਼ਿਆਦਾ ਤੜਪਿਆ, ਬਹੁਤ ਜ਼ਿਆਦਾ ਕਲਪਿਆ, ਅੱਜ ਵੀ ਮੈਂ ਜਿੱਦਾਂ ਅੱਗੇ ਵੀ ਕਲਪਦਾ ਹੁੰਦਾ। ਇੱਕ ਹੋਰ ਗੱਲ, ਸਾਨੂੰ ਸਾਰਿਆਂ ਨੂੰ ਕਈ ਵਾਰ ਜਦੋਂ ਕੋਈ ਘਟਨਾਵਾਂ ਛੋਟੀਆਂ ਜਾਂ ਵੱਡੀਆਂ ਵਾਪਰਦੀਆਂ ਤੇ ਜ਼ਰੂਰਤ ਮਹਿਸੂਸ ਹੁੰਦੀ ਹੈ ਕਿ ਕੋਈ ਪੰਥਕ ਪੱਤਰਕਾਰ ਪੰਥਕ ਨਜ਼ਰੀਏ ਤੋਂ ਗੱਲਬਾਤ ਕਰਨ, ਤਾਂ ਮੇਰੀ ਬੇਨਤੀ ਹੈ, ਪੰਥਕ ਚੈਨਲ ਤੇ ਪੰਥਕ ਅਦਾਰੇ, ਪੰਥਕ ਪੱਤਰਕਾਰ ਪੈਦਾ ਕਿਹਨੇ ਕਰਨੇ ਭਲਾ ਜੀ? ਜਿਹੜੇ ਹੈਗੇ ਆ, ਨਾ ਤੇ ਉਹਨਾਂ ਦੀ ਪਿੱਠ ਦੇ ਉੱਪਰ ਕੋਈ ਖੜ੍ਹਦਾ, ਨਾ khalsa panth ਕਦੇ ਕੋਈ ਇੱਦਾਂ ਦੀ ਚਾਰਾਜੋਈ ਕਰਦਾ ਕਿ ਅਸੀਂ ਕੋਈ ਆਪਣਾ ਕੋਈ ਵੱਡਾ ਚੈਨਲ, ਕੋਈ ਵੱਡਾ ਅਦਾਰਾ ਤਿਆਰ ਕਰ ਲਈਏ, ਜਿੱਥੇ ਆਪਾਂ ਪੰਜਾਬ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਕਿ ਤੁਸੀਂ ਵਧੀਆ ਪੱਤਰਕਾਰ ਜੋ, ਨਾ ਆਪਾਂ ਉਹਨਾਂ ਨੂੰ ਹਾਇਰ ਕਰ ਲਓ, ਉਹਨਾਂ ਦੇ ਪਿੱਠ ਦੇ ਉੱਪਰ ਖੜ੍ਹੋ, ਇੱਦਾਂ ਦਾ ਕੁਛ ਕਰ ਲਓ, ਉਹਨਾਂ ਨੂੰ ਆਪਣੇ ਚੈਨਲ ਦੇ ਉੱਪਰ ਕੰਮ ਦੇ ਦਿਓ, ਉਹ khalsa panth ਦੀ ਆਵਾਜ਼ ਨੂੰ, ਪੰਥਕ ਜਿਹੜੀ ਆਵਾਜ਼ ਹੈਗੀ ਆ ਉਹਨੂੰ ਬੁਲੰਦ ਕਰਨ, ਹਰ ਇੱਕ ਗੱਲ ਨੂੰ ਪੰਥਕ ਨਜ਼ਰੀਏ ਤੋਂ ਵੀ ਜਿੱਥੇ ਦੇਖਣ ਦੀ ਜ਼ਰੂਰਤ ਹੁੰਦੀ ਹੈ ਉਹਨੂੰ ਉਸ ਤਰੀਕੇ ਦੇ ਨਾਲ ਉਹ ਲੋਕਾਂ ਦੇ ਸਾਹਮਣੇ ਰੱਖਣ। ਜੇ ਇੱਦਾਂ ਨਹੀਂ ਕਰ ਸਕਦੇ, ਜਿਹਨਾਂ ਨੂੰ ਕਹਿੰਦੇ ਕਿ ਆਹ ਵਧੀਆ ਪੱਤਰਕਾਰ ਆ ਪੰਜਾਬ ਦੇ ਵਿੱਚ ਕੁਛ ਪੱਤਰਕਾਰ, ਉਹ ਕੁਛ ਪੱਤਰਕਾਰਾਂ ਨੂੰ ਸਾਂਭ ਲਓ, ਉਹਨਾਂ ਦੇ ਪਿੱਛੇ ਹੀ ਖੜ੍ਹ ਜਾਓ। ਪਰ ਨਾ, ਜ਼ਰੂਰਤ ਸਾਨੂੰ ਮਹਿਸੂਸ ਹੋਣ ਦੇ ਬਾਵਜੂਦ ਵੀ ਆਪਾਂ ਆਪਣੇ ਪੰਥਕ ਮੀਡੀਏ ਨੂੰ, ਪੰਥਕ ਪੱਤਰਕਾਰਾਂ ਨੂੰ ਤੇ ਪੰਥਕ ਜਿਹੜੇ ਚੈਨਲ ਆ ਸਾਡੇ, ਅਸੀਂ ਉਹਨਾਂ ਨੂੰ ਤਾਕਤਵਰ ਬਣਾਉਣ ਦੇ ਲਈ ਕੋਈ ਵੀ ਯਤਨ ਉਪਰਾਲੇ ਨਹੀਂ ਕਰਦੇ। ਇਹ ਸਾਡੀ ਤਰਾਸਦੀ ਹੈ। ਜਿਹੜੀ ਚੀਜ਼ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ, ਉਹਦੇ ਲਈ ਵੀ ਅਸੀਂ ਕੋਈ ਚਾਰਾਜੋਈ ਨਹੀਂ ਕਰਦੇ। ਇੱਦਾਂ ਕਦੇ ਆਪਾਂ ਹੈਗੇ ਆ। ਸੋ ਮੈਨੂੰ ਲੱਗਦਾ ਕਿ ਆਪਾਂ ਸਾਰੇ ਜਣੇ ਆਪਣੇ ਆਪ ਨੂੰ ਥੋੜ੍ਹਾ ਥੋੜ੍ਹਾ ਠੀਕ ਕਰੀਏ।